ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਬੁਢਾਪਾ ਪੈਨਸ਼ਨ ਦੀ। ਪੰਜਾਬ ਸਰਕਾਰ ਵੱਲੋਂ ਵੀ ਅਫਸਰਾਂ ਨੂੰ ਹੁਕਮ ਦੇ ਦਿੱਤੇ ਗਏ ਨੇ ਕਿ ਜਿਹੜੀਆਂ ਨਜਾਇਜ਼ ਜਾਂ ਜਾਅਲੀ ਪੈਨਸ਼ਨਾਂ ਲੱਗੀਆਂ ਨੇ, ਜਿਹੜੇ ਪੈਨਸ਼ਨਾਂ ਧਾਰਕ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰੋ। ਕਿਹਨਾਂ ਦੇ ਖਾਤਿਆਂ ਦੇ ਵਿੱਚ ਕਿੰਨੀ ਪੈਨਸ਼ਨ ਗਈ ਹੈ, ਉਹਨਾਂ ਦੇ ਕੋਲੋਂ ਜਿਹੜੀ ਹੈ ਵਾਪਸ ਪੈਨਸ਼ਨ ਲਈ ਜਾਵੇਗੀ। ਯਾਨੀ ਕਿ ਲਗਭਗ ਸੌ ਦੇ ਵਿੱਚੋਂ ਵੀਹ ਪਰਸੈਂਟ ਲੋਕ ਅਜਿਹੇ ਨੇ ਜਿਨ੍ਹਾਂ ਦੀ ਪੈਨਸ਼ਨ ਜਿਹੜੀ ਹੈ ਜਾਅਲੀ ਲੱਗੀ ਹੋਈ ਹੈ, ਯਾਨੀ ਕਿ ਪੁੱਠੇ ਸਿੱਧੇ ਹੱਥ ਮਾਰ ਕੇ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਪੈਨਸ਼ਨਾਂ ਕੱਟੀਆਂ ਵੀ ਗਈਆਂ, ਹੁਣ ਉਹਨਾਂ ਦੀ ਵੈਰੀਫਿਕੇਸ਼ਨ ਵੀ ਹੋਵੇਗੀ। ਜਿਨ੍ਹਾਂ ਦੇ ਵੈਰੀਫਿਕੇਸ਼ਨ ਨਾ ਕਰਵਾਈ, ਉਹਨਾਂ ਉਹਦੀ ਪੈਨਸ਼ਨ ਕੱਟੀ ਜਾਵੇਗੀ ਅਤੇ ਜਿਹੜੇ ਵੈਰੀਫਿਕੇਸ਼ਨ ਦੇ ਵਿੱਚ ਦਰੁਸਤ ਨਾ ਪਾਏ ਗਏ, ਉਹਨਾਂ ਦੇ ਡਾਕੂਮੈਂਟਸ ਨਾ ਪੂਰੇ ਹੋਏ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਇਹ ਪੰਜਾਬ ਸਰਕਾਰ ਨੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਿਹੜਾ ਹੈ ਇੱਕ ਨੋਟਿਸ ਜਾਰੀ ਕੀਤਾ ਸੀ। ਹੁਣ ਇੱਕ ਵਾਰ ਫਿਰ ਰਾਸ਼ਟਰੀ ਬੁਢਾਪਾ ਪੈਨਸ਼ਨ ਯੋਜਨਾ ਦੇ ਤਹਿਤ ਪੈਨਸ਼ਨ ਪ੍ਰਾਪਤ ਕਰਨ ਵਾਲੇ ਇਕਾਹਠ ਲੱਖ ਲਾਭਪਾਤਰੀਆਂ ਦੀ ਵੈਰੀਫਿਕੇਸ਼ਨ ਕੀਤੀ ਜਾਵੇਗੀ। ਉੱਤਰ ਪ੍ਰਦੇਸ਼ ਸਰਕਾਰ ਨੇ ਇਸ ਗੱਲ ਤੇ ਜ਼ੋਰ ਜ਼ੋਰ ਦੇ ਰਹੀ ਹੈ ਕਿ ਨਵੇਂ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਵਿੱਚ ਹਰ ਕੀਮਤ 'ਤੇ ਸਿਰਫ ਯੋਗ ਲੋਕਾਂ ਨੂੰ ਹੀ ਲਾਭ ਮਿਲਣਾ ਚਾਹੀਦਾ ਹੈ, ਯਾਨੀ ਕਿ ਯੋਗ ਲੋਕ ਹੀ ਲਾਭ ਲੈ ਸਕਣਗੇ, ਜਿਸ ਤਰ੍ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆ ਪਿਛਲੇ ਵੀਹ ਦਿਨਾਂ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ ਸੀ ਪੈਨਸ਼ਨ ਧਾਰਕਾਂ ਨੂੰ ਲੈ ਕੇ, ਚਾਹੇ ਉਹ ਅੰਗਹੀਣ ਨੇ, ਚਾਹੇ ਉਹ ਬੁਢਾਪਾ ਪੈਨਸ਼ਨ ਹੈ। ਯਾਨੀ ਕਿ ਪੈਨਸ਼ਨ ਇਸ ਕਰਕੇ ਨਹੀਂ ਵਧਾਈ ਜਾ ਰਹੀ ਕਿਉਂਕਿ ਕੁਝ ਦਸਤਾਵੇਜ਼ ਜ਼ਰੂਰੀ ਪੈਂਡਿੰਗ ਪਏ ਨੇ। ਜੇ ਗੱਲ ਕਰੀਏ ਪੈਨਸ਼ਨ ਦੀ, ਜਿਨ੍ਹਾਂ ਲੋਕਾਂ ਦੀ ਜਾਅਲੀ ਪੈਨਸ਼ਨ ਹੈ ਉਹਨਾਂ ਦੀ ਵੈਰੀਫਿਕੇਸ਼ਨ ਹੋਵੇਗੀ। ਜੇਕਰ ਉਹਨਾਂ ਦੇ ਕਾਗਜ਼ ਮੌਕੇ ਤੇ ਦਰੁਸਤ ਨਹੀਂ ਪਾਏ ਜਾਂਦੇ, ਉਹਨਾਂ ਉੱਤੇ ਅਕੋਰਡਿੰਗ ਟੂ ਲਾਅ ਜਿਹੜਾ ਦੇਸ਼ ਦਾ ਹੈ, ਉਹਦੇ ਹਿਸਾਬ ਦੇ ਨਾਲ ਉਹਨਾਂ ਤੇ ਕਾਰਵਾਈ ਹੋਵੇਗੀ। ਇਹੀ ਹੁਣ ਫੈਸਲਾ ਕਰ ਲਿਆ ਹੈ ਯੂਪੀ ਯਾਨੀ ਕਿ ਉੱਤਰ ਪ੍ਰਦੇਸ਼ ਦੀ ਸਰਕਾਰ ਨੇ। ਇਕਾਹਠ ਲੱਖ ਲੋਕ ਉੱਥੇ ਹਰ ਮਹੀਨੇ ਪੈਨਸ਼ਨ ਲੈਂਦੇ ਨੇ, ਜਿਨ੍ਹਾਂ ਦੀ ਸਰਕਾਰ ਮੁੜ ਤੋਂ ਦੁਬਾਰਾ ਵੈਰੀਫਿਕੇਸ਼ਨ ਕਰਾ ਰਹੀ ਹੈ। ਜੇਕਰ ਵੈਰੀਫਿਕੇਸ਼ਨ ਦੇ ਜਿਹੜਾ ਹੈ ਉਹਨਾਂ ਦੇ ਕਾਗਜ਼ ਡਾਕੂਮੈਂਟਸ ਜਿਹੜੇ ਨੇ ਪੂਰੇ ਨਾ ਹੋਏ, ਉਹਨਾਂ ਦੀ ਪੈਨਸ਼ਨ ਵੀ ਕੱਟੀ ਜਾਵੇਗੀ ਅਤੇ ਬਣਦੀ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਵੇਗੀ। ਧੰਨਵਾਦ।